ਇੱਕ ਰੀਸੈਂਟ ਘਟਨਾ ਹੈਗੀ australia ਦੀ, ਸ਼ਾਇਦ ਤੁਸੀਂ ਵੀ ਉਹਨੂੰ ਡਿਟੇਲ 'ਚ ਪੜ੍ਹਿਆ ਹੋਵੇ ਵੀ ਛੋਟੇ ਬੱਚੇ ਵੀ ਸੈਕਸੁਅਲੀ ਅਬਿਊਜ਼ ਹੋਏ ਆ ਡੇ ਕੇਅਰ ਦੇ ਵਿੱਚ। ਵੀ ਬਹੁਤ ਵੱਡੀ ਘਟਨਾ, ਉਹ ਛੋਟੀ ਘ- ਘਟਨਾ ਨਹੀਂ, ਸ਼ਾਇਦ ਪੰਜਾਬ ਦੇ ਲੋਕਾਂ ਤੱਕ ਪਹੁੰਚੀ ਨਹੀਂ ਜਾਂ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਉਸ ਬਾਰੇ।
ਬਿਲਕੁਲ ਬਿਲਕੁਲ ਜੀ। ਉਹਦੇ 'ਚ ਕੀ ਸੀਗਾ, ਆਮ ਆਪਣੇ ਪੇਰੈਂਟਸ ਜਾਂ ਜਿਹੜੇ ਵਰਕਿੰਗ ਮਾਂ ਪਿਓ ਐ, ਸਪੈਸ਼ਲੀ ਪੰਜਾਬੀ, ਉਹਨਾਂ ਲਈ ਇਹ ਖਬਰ ਹੈ। ਬਹੁਤੇ ਬੰਦੇ ਜਿਹੜੇ australia ਰਹਿ ਰਹੇ, ਉਹਨਾਂ ਨੂੰ ਤਾਂ ਇਸ ਬਾਰੇ ਪਤਾ।
ਜੀ।
ਇੱਕ ਉੱਥੇ ਗੋਰਾ ਸੀਗਾ ਜੀ, ਉਹ ਚਾਈਲਡ ਕੇਅਰ 'ਚ ਕੰਮ ਕਰਦਾ ਸੀਗਾ।
ਜੀ।
ਉਹਨੇ, ਤੁਸੀਂ ਇਹ ਲਾ ਲਓ, ਇੱਕ ਸਾਲ ਤੋਂ ਪੰਜ ਸਾਲ ਤੱਕ ਦੇ ਬੱਚਿਆਂ ਨਾਲ ਰੇਪ ਕੀਤੇ।
ਜੀ।
ਉਹਨਾਂ ਨੂੰ ਜਿਵੇਂ ਕਹਿੰਦੇ ਹੁੰਦੇ ਲੰਮੇ ਸਮੇਂ ਤੱਕ ਯੂਜ਼ ਕੀਤਾ, ਉਹਨਾਂ ਦੀਆਂ ਵੀਡੀਓ ਬਣਾਈਆਂ, ਉਹਨਾਂ ਨਾਲ ਉਹ ਕੋਈ ਕੰਮ ਨਹੀਂ ਛੱਡਿਆ ਜੀ ਜਿਹੜਾ ਉਹ ਨਹੀਂ ਕਰ ਸਕਦਾ ਸੀਗਾ।
ਜੀ ਜੀ।
ਤੇ ਉਸ ਤੋਂ ਬਾਅਦ ਉਹ ਹੁਣ ਫੜਿਆ ਗਿਆ ਜੀ। ਤੇ ਇਸ ਤਰ੍ਹਾਂ ਦੀ ਘਟਨਾ ਲੰਮਾ ਸਮਾਂ ਪਹਿਲਾਂ ਵੀ ਇੱਕ ਗੋਰੇ ਨੇ ਕੀਤੀ ਸੀਗੀ, ਤੇ ਹੁਣ ਉਹਨਾਂ ਬੱਚਿਆਂ ਦੇ ਪੁਲਿਸ ਵੱਲੋਂ ਟੈਸਟ ਕਰਾਏ ਜਾ ਰਹੇ ਆ, ਕਿਉਂਕਿ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗੀਆਂ ਸੀ ਤੇ ਉਹਨਾਂ ਨੂੰ ਇਹ ਸੀ ਕਿਤੇ ਕਿਤੇ ਇਹਨਾਂ ਨੂੰ ਉਹ ਸਾਰੀਆਂ ਬਿਮਾਰੀਆਂ ਨਾ ਲੱਗ ਗਈਆਂ ਹੋਣ।
ਓ ਮਾਈ ਗੋਡ। ਜੀ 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 ਜੀ।
ਸੋ ਜਿਹੜੇ ਮਾਂ ਪਿਓ, ਆਸਟ੍ਰੇਲੀਅਨ ਮਾਂ ਪਿਓ ਹੈ, ਜਿਹੜੇ ਕੰਮ ਤੇ ਜਾ ਰਹੇ ਆ, ਆਪਦੇ ਬੱਚਿਆਂ ਨੂੰ ਡੇ ਕੇਅਰ ਛੱਡ ਕੇ ਜਾ ਰਹੇ ਕਿ ਉੱਥੇ ਸੁਰੱਖਿਅਤ ਹੈ, ਉੱਥੇ ਧਿਆਨ ਰੱਖਣਗੇ, ਸਾਡੇ ਘਰੇ ਮਾਂ ਪਿਓ ਹੈ ਨਹੀਂਗੇ, ਉਹ ਸਾਰੀਆਂ ਚੀਜ਼ਾਂ ਦੇ ਵੀ ਪਰਦੇ ਪੱਟੇ ਗਏ ਆ ਜੀ। ਕਿਉਂਕਿ ਜਦੋਂ ਇੱਕ ਬੱ ਮਾਂ ਪਿਓ ਜਦੋਂ ਛੱਡਦਾ ਡੇ ਕੇਅਰ 'ਚ ਬੱਚਾ, ਇਹੀ ਵਿਸ਼ਵਾਸ ਕਰਕੇ ਛੱਡਦਾ ਕਿ ਸਾਡਾ ਬੱਚਾ ਇੱਥੇ ਸੇਫ ਹੈ, ਇੱਥੇ ਉਹਨੂੰ ਕੋਈ ਤਕਲੀਫ ਨਹੀਂ ਆਊਗੀ। ਤੇ ਇਹ ਚੀਜ਼ਾਂ ਦੀ ਵੀ ਅੱਜ ਕੱਲ੍ਹ ਪੋਲ ਖੁੱਲ੍ਹ ਗਈ ਹੈ ਜੀ ਪੂਰੀ ਚੰਗੀ ਤਰ੍ਹਾਂ।